ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤਾਂ ਸ਼ੁਰੂ ਕਰਦੇ ਹਾਂ ਜੀ। ਪ੍ਰਾਹੁਣਿਆ, ਜੇ ਅਸੀਂ ਤੇਰੇ ਪੈਰੀਂ ਹੱਥ ਲਾਉਣਾ ਜਾਣਦੇ ਹਾਂ, ਤੇਰੀ ਇੱਜ਼ਤ ਕਰਨਾ ਜਾਣਦੇ ਹਾਂ, ਤਾਂ ਤੈਨੂੰ ਸਮਝਾਉਣਾ ਵੀ ਜਾਣਦੇ ਹਾਂ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ 'ਤੇ ਇੰਨਾ ਵੱਡਾ ਇਲਜ਼ਾਮ ਲਗਾਉਣ ਦੀ, ਉਸ ਦੇ ਚਰਿੱਤਰ 'ਤੇ ਦਾਗ ਲਗਾਉਣ ਦੀ? ਇੰਨੀ ਘਟੀਆ, ਇੰਨੀ ਨੀਚ ਸੋਚ ਤੁਹਾਡੀ ਮਾਂ ਪੁੱਤ ਦੀ ਕਿਵੇਂ ਹੋ ਸਕਦੀ ਹੈ? ਸੁਖਦੀਪ ਦੇ ਪਾਪਾ ਗੁੱਸੇ ਨਾਲ ਕਹਿੰਦੇ। ਉਸਦਾ ਗੁੱਸਾ ਦੇਖ ਕੇ ਮੈਂ ਕਦੇ ਉਸਦੀ ਮੰਮੀ ਡਰ ਗਏ। ਦੋਨਾਂ ਦੀ ਹਿੰਮਤ ਨਹੀਂ ਹੋ ਰਹੀ ਉਸ ਦੇ ਅੱਗੇ ਕੁਝ ਨਹੀਂ ਬੋਲਣ ਦੀ। ਫਿਰ ਵੀ ਪ੍ਰਤਾਪ ਕਹਿੰਦਾ, ਪਾਪਾ ਜੀ, ਪਹਿਲਾਂ ਤੁਸੀਂ ਪੂਰੀ ਗੱਲ ਸੁਣ ਲਓ ਤੇ ਉਸ ਤੋਂ ਬਾਅਦ ਹੀ ਬੋਲਿਓ ਜੇ। ਜੇ ਮੈਂ ਗਲਤ ਲੱਗਾ ਜਾਂ ਮੇਰੀ ਇੱਕ ਵੀ ਗਲਤੀ ਤੁਹਾਨੂੰ ਦਿਸੀ ਤਾਂ ਤੁਸੀਂ ਕਿਹੋ ਜੇ। ਮੰਨਿਆ ਕਿ ਮੇਰੇ ਵਿੱਚ ਇੱਕ ਕਮੀ ਹੈ, ਮੈਂ ਮੰਨਦਾ ਹਾਂ ਕਿ ਮੈਂ ਥੋੜ੍ਹਾ ਜਿਹਾ ਸ਼ੱਕੀ ਹਾਂ, ਪਰ ਮੈਂ ਠੀਕ ਹਾਂ, ਆਪਣੀ ਪਤਨੀ ਦੇ ਪ੍ਰਤੀ ਵਫ਼ਾਦਾਰ ਹਾਂ ਅਤੇ ਇਸ ਗੱਲ ਇਹ ਗੱਲ ਸੁਖਦੀਪ ਵੀ ਚੰਗੀ ਤਰ੍ਹਾਂ ਜਾਣਦੀ ਹੈ ਕਿ ਮੈਨੂੰ ਸੁਖਦੀਪ ਦਾ ਕਿਸੇ ਗੈਰ ਦੇ ਨਾਲ ਗੱਲਾਂ ਕਰਨਾ ਚੰਗਾ ਨਹੀਂ ਲੱਗਦਾ। ਰਿਸ਼ਤੇਦਾਰੀਆਂ ਵਿੱਚ ਵੀ ਕਿਸੇ ਮੁੰਡੇ ਦੇ ਨਾਲ ਗੱਲ ਕਰਨਾ, ਹੱਸ-ਹੱਸ ਕੇ ਬੋਲਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਇਸ ਦੇ ਬਾਵਜੂਦ ਵੀ ਸੁਖਦੀਪ ਨੇ ਇਹੋ ਜਿਹੀ ਹਰਕਤ ਕੀਤੀ ਹੈ ਕਿ ਪਾਪਾ ਤੁਸੀਂ ਇੱਕ ਵਾਰ ਪੁੱਛੋ ਕਿ ਉਸਨੇ ਆਖਰ ਇਹੋ ਜਿਹਾ ਕੀਤਾ ਕੀ ਹੈ? ਸੁਖਦੀਪ ਕਹਿੰਦੀ, ਨਹੀਂ ਪਾਪਾ, ਮੈਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਤਾਂ ਮੈਂ ਕਹਿੰਦਾ, ਅੱਛਾ, ਜੇ ਤੂੰ ਇਹੋ ਜਿਹਾ ਕੁਝ ਨਹੀਂ ਕੀਤਾ ਤਾਂ ਇਹ ਫੋਟੋ ਝੂਠ ਬੋਲ ਰਹੀ ਹੈ? ਦੇਖੋ ਪਾਪਾ, ਤੁਸੀਂ ਖੁਦ ਹੀ ਆਪਣੀਆਂ ਅੱਖਾਂ ਨਾਲ ਦੇਖ ਲਓ, ਫੋਟੋ ਵਿੱਚੋਂ ਕਿਵੇਂ ਹੱਸ-ਹੱਸ ਕੇ ਮਨਰਾਜ ਦੇ ਸਿਰ 'ਤੇ ਤੇਲ ਲਗਾ ਕੇ ਮਾਲਿਸ਼ ਕਰ ਰਹੀ ਹੈ। ਮਨਰਾਜ ਵਿੱਚ ਅਤੇ ਸੁਖਦੀਪ ਦੀ ਉਮਰ ਵਿੱਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈ। ਮਨਰਾਜ ਸੁਖਦੀਪ ਤੋਂ ਡੇਢ ਸਾਲ ਹੀ ਛੋਟਾ ਹੈ ਅਤੇ ਉਹ ਵੀ ਮਾਸੀ ਸੱਸ ਦਾ ਮੁੰਡਾ ਹੈ, ਕੀ ਸ਼ੋਭਾ ਦਿੰਦਾ ਹੈ? ਕਹਿੰਦੇ ਹੋਏ ਪ੍ਰਤਾਪ ਵੀ ਪੂਰੇ ਜੋਸ਼ ਵਿੱਚ ਆ ਗਿਆ। ਪਰ ਸੁਖਦੀਪ ਦੇ ਪਾਪਾ ਜੋਗਿੰਦਰ ਸਿੰਘ ਕਹਿੰਦੇ ਕਿ ਮਾਸੀ ਦਾ ਮੁੰਡਾ ਹੈ ਤਾਂ ਕੀ ਹੋਇਆ, ਆਖਰ ਹੈ ਤਾਂ ਤੇਰਾ ਭਰਾ ਹੀ ਨਾ, ਇਸ ਵਿੱਚ ਕਿਹੜੀ ਗੱਲ ਹੋ ਗਈ, ਮਾਸੀ ਦਾ ਮੁੰਡਾ ਵੀ ਤਾਂ ਭਰਾ ਹੀ ਹੁੰਦਾ ਹੈ। ਇਹ ਉਸਨੂੰ ਆਪਣਾ ਭਰਾ ਸਮਝ ਕੇ ਤੇਲ ਦੀ ਮਾਲਿਸ਼ ਹੀ ਤਾਂ ਕਰ ਰਹੀ ਹੈ। ਇਸ ਵਿੱਚ ਗਲਤ ਕੀ ਦੇਖ ਲਿਆ ਤੂੰ ਜੋ ਭੜਕ ਰਿਹਾ ਹੈ, ਮੇਰੀ ਧੀ ਨੂੰ ਚਰਿੱਤਰਹੀਣ ਦੱਸ ਰਿਹਾ ਹੈ। ਬਾਈ ਸਾਲ ਤੱਕ ਮੇਰੀ ਧੀ ਮੇਰੇ ਘਰ ਵਿੱਚ ਰਹੀ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਹੋਈ ਕਿ ਕੋਈ ਇਸ ਨੂੰ ਅੱਖ ਚੁੱਕ ਕੇ ਵੀ ਦੇਖ ਸਕੇ ਜਾਂ ਕੁਝ ਕਹੇ।
ਅਤੇ ਇੱਕ ਸਾਲ ਦੇ ਵਿੱਚ ਤੂੰ ਤੇ ਤੇਰੀ ਮਾਂ ਨੇ ਮਿਲ ਕੇ ਸਾਰੀਆਂ ਕਮੀਆਂ ਕੱਢ ਦਿੱਤੀਆਂ, ਮੇਰੀ ਧੀ ਦੇ ਵਿੱਚ ਇੰਨੀ ਵੱਡੀ ਤੋਹਮਤ ਲਗਾ ਦਿੱਤੀ। ਤਾਂ ਸੁਖਦੀਪ ਕਹਿੰਦੀ, ਨਹੀਂ ਪਾਪਾ, ਇਸ ਵਿੱਚ ਪ੍ਰਤਾਪ ਦੀ ਕੋਈ ਗਲਤੀ ਨਹੀਂ ਹੈ, ਇਹ ਤਾਂ ਸਾਰਾ ਕੀਤਾ ਕਰਾਇਆ ਮੰਮੀ ਜੀ ਦਾ ਹੈ। ਤੇ ਇੰਨਾ ਸੁਣਦਿਆਂ ਹੀ ਸੁਖਦੀਪ ਦੀ ਸੱਸ ਬਲਜੀਤ ਕੌਰ ਡਰ ਗਈ, ਕਿਉਂਕਿ ਸੁਖਦੀਪ ਦੇ ਪਾਪਾ ਦਾ ਗੁੱਸਾ ਦੇਖ ਕੇ ਉਹ ਪਹਿਲਾਂ ਹੀ ਡਰੀ ਹੋਈ ਸੀ। ਉੱਪਰੋਂ ਜਦੋਂ ਸੁਖਦੀਪ ਨੇ ਸਾਰਾ ਦੋਸ਼ ਉਸ ਦਾ ਹੀ ਕੱਢ ਦਿੱਤਾ ਤਾਂ ਉਸ ਦੀ ਹੋਰ ਵੀ ਹਿੰਮ ਹਾਲਤ ਖਰਾਬ ਹੋ ਗਈ। ਉਹ ਉਸੇ ਵੇਲੇ ਵਿੱਚ ਬੋਲੀ ਤੇ ਕਹਿੰਦੀ, ਦੇਖ ਦੇਖ ਸੁਖਦੀਪ, ਕੁਝ ਤਾਂ ਸ਼ਰਮ ਕਰ, ਤੇਰੇ ਪਾਪਾ ਗੁੱਸੇ ਵਿੱਚ ਬੋਲ ਰਹੇ ਨੇ ਤਾਂ ਇਸ ਦਾ ਕੀ ਮਤਲਬ ਹੈ ਕਿ ਇਹ ਸਾਨੂੰ ਦਬਾ ਲੈਣਗੇ? ਮੇਰੀ ਕੀ ਗਲਤੀ ਹੈ? ਮੈਂ ਕੀ ਕੀਤਾ ਹੈ? ਜ਼ਰਾ ਦੱਸ ਤਾਂ ਸਹੀ ਮੈਨੂੰ। ਸੁਖਦੀਪ ਕਹਿੰਦੀ, ਮੰਮੀ ਜੀ, ਜੇ ਤੁਹਾਡੀ ਗਲਤੀ ਨਹੀਂ ਹੈ ਤਾਂ ਹੋਰ ਕਿਸ ਦੀ ਹੈ? ਤੁਸੀਂ ਹੀ ਕਿਹਾ ਸੀ ਤਾਂ ਨਾ ਮੈਨੂੰ ਮਨਰਾਜ ਵੀਰ ਨੂੰ ਤੇਲ ਲਗਾਉਣ ਦੇ ਲਈ ਮੈਂ ਮਨ੍ਹਾ ਕੀਤਾ ਸੀ ਨਾ, ਇਸ ਦੇ ਬਾਵਜੂਦ ਵੀ ਤੁਸੀਂ ਹੀ ਜ਼ਬਰਦਸਤੀ ਤੇਲ ਲਗਵਾਇਆ ਸੀ। ਤਾਂ ਬਲਜੀਤ ਕੌਰ ਕਹਿੰਦੀ, ਦੇਖ ਦੇਖ ਪ੍ਰਤਾਪ ਬੇਟਾ, ਇਸ ਦੀ ਜ਼ੁਬਾਨ ਤਾਂ ਦੇਖ, ਆਪਣੇ ਪਾਪਾ ਨੂੰ ਦੇਖ ਕੇ ਕਿਵੇਂ ਝੂਠੇ ਤੇ ਝੂਠੇ ਇਲਜ਼ਾ ਇਲਜ਼ਾਮ ਲਗਾ ਰਹੀ ਹੈ ਮੇਰੇ ਤੇ। ਭਲਾ ਮੈਂ ਕਿਉਂ ਕਹਾਂਗੀ, ਜਦੋਂ ਕਿ ਮੈਨੂੰ ਪਤਾ ਹੈ ਕਿ ਮੇਰੇ ਬੇ ਪੁੱਤ ਨੂੰ ਇਹ ਸਭ ਚੀਜ਼ਾਂ ਚੀਜ਼ ਪਸੰਦ ਨਹੀਂ ਹੈ। ਇਸ ਦੇ ਬਾਵਜੂਦ ਵੀ ਤੂੰ ਆਪਣੇ ਪਾਪਾ ਨੂੰ ਦੇਖ ਕੇ ਕੁਝ ਜ਼ਿਆਦਾ ਨਹੀਂ ਬੋਲ ਰਹੀ? ਦੇਖ ਤਾਂ ਸਹੀ, ਮੇਰੇ ਤੇ ਇਲਜ਼ ਇਲਜ਼ਾਮ ਲਗਾ ਰਹੀ ਹੈ ਤੇ ਬੁੱਢੇ ਬੁਢਾਪੇ ਵਿੱਚ ਵੀ ਮੈਨੂੰ ਚੈਨ ਨਾਲ ਜਿਉਣ ਨਹੀਂ ਦੇਵੇਗੀ ਬੇਟਾ ਇਹ ਮੈਨੂੰ। ਕੀ ਭਾਈ ਸਾਹਿਬ ਜੀ, ਤੁਸੀਂ ਇਹੀ ਸਿ ਸਿਖਾਇਆ ਹੈ ਆਪਣੀ ਧੀ ਨੂੰ? ਦੇਖੋ ਕਿਵੇਂ ਪਟਰ ਪਟਰ ਬੋਲ ਰਹੀ ਹੈ ਅਤੇ ਉੱਪਰੋਂ ਮੈਨੂੰ ਝੂਠੀ ਬਣਾ ਰਹੀ ਹੈ। ਤਾਂ ਪ੍ਰਤਾਪ ਦੀ ਮੰਮੀ ਦੀਆਂ ਗੱਲਾਂ ਸੁਣ ਕੇ ਸੁਖਦੀਪ ਦੇ ਪਾਪਾ ਕਹਿੰਦੇ, ਜੀ ਭੈਣ ਜੀ, ਗਲਤ ਕੀ ਕਿਹਾ ਮੇਰੀ ਧੀ ਨੇ? ਮੇਰੀ ਧੀ ਝੂਠ ਨਹੀਂ ਬੋਲ ਸਕਦੀ। ਤੁਸੀਂ ਵੱਡੇ ਹੋ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਵਕਤ ਸੱਚ ਬੋਲੋਗੇ ਤੇ ਹਮੇਸ਼ਾ ਸਹੀ ਹੀ ਰਹੋਗੇ। ਜੇ ਮੇਰੀ ਧੀ ਇਸ ਘਰ ਦੀ ਨੂੰਹ ਹੈ ਤਾਂ ਇਸ ਦਾ ਮਤਲਬ ਇਹ ਹਮੇਸ਼ਾ ਗਲਤ ਹੀ ਬੋਲੇਗੀ? ਤੇ ਹਾਂ, ਪ੍ਰਤਾਪ ਤੋਂ ਪਹਿਲਾਂ ਸੁਖਦੀਪ ਦੀ ਗੱਲ ਵੀ ਸੁਣੀ ਜਾਂ ਫੋਟੋ ਦੇਖ ਕੇ ਹੀ ਸ਼ੁਰੂ ਹੋ ਗਿਆ। ਤਾਂ ਪ੍ਰਤਾਪ ਕਹਿੰਦਾ, ਪਾਪਾ, ਇਸ ਵਿੱਚ ਸੁਣਨ ਵਾਲੀ ਕਿਹੜੀ ਗੱਲ ਹੈ? ਜੋ ਚੀਜ਼ ਗਲਤ ਹੈ, ਗਲਤ ਹੈ। ਜਦੋਂ ਮੈਨੂੰ ਇਸ ਚੀ ਇਹ ਚੀਜ਼ ਪਸੰਦ ਨਹੀਂ ਹੈ ਤਾਂ ਇਹ ਚੀਜ਼ ਮੇਰੇ ਜਦੋਂ ਮੇਰੇ ਸਾਹਮਣੇ ਆਏਗੀ ਤਾਂ ਗੁੱਸਾ ਤਾਂ ਆਏਗਾ ਹੀ ਨਾ, ਤੇ ਨਾ ਹੀ।
ਜੇ ਸੁਖਦੀਪ ਇਹੋ ਜਿਹੀਆਂ ਹਰਕਤਾਂ ਕਰੇਗੀ ਤਾਂ ਮੈਂ ਇਸ ਨੂੰ ਘਰ ਵਿੱਚ ਨਹੀਂ ਰੱਖਣ ਵਾਲਾ। ਤਾਂ ਸੁਖਦੀਪ ਦੇ ਪਾਪਾ ਕਹਿੰਦੇ, ਦੇਖ ਪ੍ਰਤਾਪ, ਜ਼ਿਆਦਾ ਉਛਲਣ ਕੁੱਦਣ ਦੀ ਜ਼ਰੂਰਤ ਨਹੀਂ ਹੈ। ਤੂੰ ਮੈਨੂੰ ਇਹ ਨਾ ਸਮਝੀਂ ਕਿ ਮੈਂ ਧੀ ਦਾ ਪਿਓ ਹਾਂ ਤੇ ਚੁੱਪ ਕਰ ਜਾਵਾਂਗਾ ਤੇ ਦਬ ਜਾਵਾਂਗਾ ਤੇ ਜੋ ਤੁਸੀਂ ਮਾਂ ਪੁੱਤ ਦੇ ਮਨ ਵਿੱਚ ਆਏਗਾ ਤੁਸੀਂ ਮੇਰੀ ਧੀ ਦੇ ਨਾਲ ਕਰੋਗੇ। ਦੇਖੋ, ਵੈਸੇ ਵੀ ਮੈਂ ਇੱਥੇ ਧੀ ਵਿਆਹ ਕੇ ਫਸ ਚੁੱਕਿਆ ਆਂ। ਹੁਣ ਹੁਣ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈ। ਜੇ ਮੈਂ ਚਾਹਾਂ ਤਾਂ ਹੁਣੇ ਆਪਣੀ ਧੀ ਨੂੰ ਲੈ ਕੇ ਜਾ ਸਕਦਾ ਹਾਂ, ਪਰ ਤੁਹਾਡੇ ਤਰ੍ਹਾਂ ਅਸੀਂ ਗਿਰੇ ਹੋਏ ਨਹੀਂ ਹਾਂ, ਸਾਡੀ ਵੀ ਕੋਈ ਸਮਾਜ ਵਿੱਚ ਇੱਜ਼ਤ ਹੈ। ਇਸ ਲਈ ਪਿਆਰ ਨਾਲ ਸਮਝਾ ਰਿਹਾ ਹਾਂ, ਸਮਝ ਜਾਓ, ਨਹੀਂ ਤਾਂ ਸਮਝਾਉਣ ਦੇ ਹੋਰ ਵੀ ਤਰੀਕੇ ਨੇ ਮੇਰੇ ਕੋਲ ਤੇ ਤੁਸੀਂ ਇਹ ਨਾ ਸੋਚੋ ਕਿ ਮੈਂ ਤੁਹਾਡੀਆਂ ਗੱਲਾਂ ਤੋਂ ਡਰ ਕੇ ਆਪਣੀ ਧੀ ਨੂੰ ਲੈ ਕੇ ਚਲਾ ਜਾਵਾਂਗਾ। ਧੀ ਤਾਂ ਮੇਰੀ ਡੰਕੇ ਦੀ ਚੋਟ 'ਤੇ ਇੱਥੇ ਰਹੇਗੀ ਤੇ ਮੈਂ ਦੇਖਦਾ ਹਾਂ ਕਿ ਕਿਸਦੀ ਹਿੰਮਤ ਹੈ ਇਸ ਨੂੰ ਘਰ ਤੋਂ ਕੱਢਣ ਦੀ। ਦੇਖੋ ਕੱਢ ਕੇ ਤੇਰੇ ਕੋਲ ਖੜ੍ਹੀ। ਸੁਖਦੀਪ ਲਗਾਤਾਰ ਰੋਈ ਜਾ ਰਹੀ ਸੀ। ਅੱਜ ਉਸਦੇ ਪਾਪਾ ਅਤੇ ਉਸਦੇ ਪਤੀ ਦੋਨੇ ਹੀ ਆਹਮੋ-ਸਾਹਮਣੇ ਸੀ। ਸੁਖਦੀਪ ਦੇ ਪਾਪਾ ਨੇ ਕਿਹਾ, ਪ੍ਰਤਾਪ, ਤੂੰ ਪੜ੍ਹਿਆ ਲਿਖਿਆ ਹੈ, ਸਮਝਦਾਰ ਲੱਗਦਾ ਹੈ। ਬਾਹਰ ਰਹਿੰਦੇ ਹੋਏ ਤੂੰ ਦੁਨੀਆ ਦੇਖੀ ਹੈ, ਤੈਨੂੰ ਇੰਨੀ ਵੀ ਸਮਝ ਨਹੀਂ ਕਿ ਇੱਕ ਵਾਰ ਆਪਣੀ ਮਾਂ ਨੂੰ ਪੁੱਛ ਤਾਂ ਲੈ ਕਿ ਫੋਟੋ ਕਿਸ ਨੇ ਖਿੱਚੀ ਸੀ। ਜੇ ਸੁਖਦੀਪ ਇਹ ਸਭ ਆਪਣੀ ਮਰਜ਼ੀ ਨਾਲ ਨਾਲ ਚੋਰੀ ਕਰਦੀ ਤਾਂ ਕਿਸ ਨੂੰ ਫੋਟੋ ਖਿੱਚਣ ਦਿੰਦੀ? ਤੇ ਦੂਸਰੀ ਗੱਲ, ਕਿਸੇ ਵੀ ਨਤੀਜੇ 'ਤੇ ਪਹੁੰਚਣ ਤੋਂ ਪਹਿਲਾਂ ਦੋਨਾਂ ਪਾਸਿਆਂ ਦਾ ਪੱਖ ਸੁਣਨਾ ਚਾਹੀਦਾ ਹੈ। ਤੂੰ ਸੁਖਦੀਪ ਤੇ ਸੁਖਦੀਪ ਦੀ ਇੱਕ ਵੀ ਗੱਲ ਸੁਣੀ ਜਾਂ ਫੋਟੋ ਦੇਖ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ? ਸੁਖਦੀਪ ਨੇ ਦੱਸਿਆ ਪ੍ਰਤਾਪ ਨੂੰ ਸਾਰੀਆਂ ਗੱਲਾਂ। ਸੁਖਦੀਪ ਕਹਿੰਦੀ, ਨਹੀਂ ਪਾਪਾ, ਪ੍ਰਤਾਪ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ ਹੈ। ਇਹ ਤਾਂ ਜਦੋਂ ਦੀ ਫੋਟੋ ਦੇਖੀ ਹੈ ਉਦੋਂ ਦਾ ਲਗਾਤਾਰ ਬੱਸ ਰੌਲਾ ਪਾ ਰਿਹਾ ਹੈ। ਮੈਨੂੰ ਤਾਂ ਬੋਲਣ ਹੀ ਨਹੀਂ ਦੇ ਰਿਹਾ। ਬੋਲਾਂ ਤਾਂ ਕਿਵੇਂ ਬੋਲਾਂ ਕਿ ਇਹ ਸਭ ਕੁਝ ਮੰਮੀ ਨੇ ਕੀਤਾ ਹੈ। ਕਿੰਨੀ ਵਾਰ ਤਾਂ ਕਿਹਾ ਹੈ ਇਹ ਸਭ ਮੰਮੀ ਜੀ ਨੇ ਕੀਤਾ ਹੈ, ਪਰ ਦੋਨੇ ਹੀ ਮੇਰੇ 'ਤੇ ਚੜ੍ਹ ਰਹੇ ਨੇ ਤੇ ਮੈਨੂੰ ਤਾਂ ਬੋਲਣ ਹੀ ਨਹੀਂ ਦੇ ਰਹੇ। ਤਾਂ ਸੁਖਦੀਪ ਦੇ ਪਾਪਾ ਕਹਿੰਦੇ, ਠੀਕ ਹੈ ਬੇਟਾ, ਤੂੰ ਹੁਣ ਆਪਣੀ ਗੱਲ ਦੱਸ ਅਤੇ ਪ੍ਰਤਾਪ ਪਹਿਲਾਂ ਸ਼ਾਂਤੀ ਨਾਲ ਸਾਰੀ ਗੱਲ ਸੁਣੇਗਾ, ਇਸ ਤੋਂ ਬਾਅਦ ਤੂੰ ਜੋ ਵੀ ਫੈਸਲਾ ਲੈਣਾ ਹੋਵੇਗਾ ਤੂੰ ਲੈ ਲਈਂ। ਮੈਂ ਵੀ ਤੇਰੇ ਫੈਸਲੇ ਦੇ ਨਾਲ ਹੋਵਾਂਗਾ ਸਾਰੀ ਗੱਲ ਸੁਣਨ ਤੋਂ ਬਾਅਦ। ਜੇ ਤੈਨੂੰ ਮੇਰੀ ਧੀ ਗਲਤ ਲੱਗਦੀ ਹੈ ਤਾਂ ਮੈਂ ਖੁਦ ਹੀ ਆਪਣੀ ਧੀ ਨੂੰ ਇਸ ਘਰ ਵਿੱਚ ਨਹੀਂ ਛੱਡ ਕੇ ਜਾਵਾਂਗਾ।
ਪਰ ਉਸ ਤੋਂ ਪਹਿਲਾਂ ਤੋਂ ਬੈਠ ਕੇ ਸਾਰੀ ਗੱਲ ਸੁਣ ਆਪਣੇ ਕੁੜਮ ਦੀ ਗੱਲ ਸੁਣ ਕੇ ਬਲਜੀਤ ਕੌਰ ਦੇ ਚਿਹਰੇ ਦਾ ਰੰਗ ਬਿਲਕੁਲ ਸਫੇਦ ਹੋ ਗਿਆ। ਡਰ ਦੇ ਮਾਰੇ ਉਸ ਦਾ ਮੂੰਹ ਸੁੱਕ ਗਿਆ। ਤਾਂ ਉਹ ਕਹਿੰਦੀ, ਨਹੀਂ ਨਹੀਂ ਬੇਟਾ, ਇਹਨਾਂ ਦੀਆਂ ਗੱਲਾਂ ਵਿੱਚ ਨਾ ਨਾ ਇਹ ਫਾਲਤੂ ਗੱਲਾਂ ਕਰਨਗੇ, ਬਸ ਇਹਨਾਂ ਦੇ ਇਹਨਾਂ ਨੇ ਤਾਂ ਕਿਵੇਂ ਕਰਕੇ ਵੀ ਆਪਣੀ ਧੀ ਨੂੰ ਹੀ ਸਹੀ ਸਾਬਤ ਕਰਨਾ ਹੈ। ਤਾਂ ਸੁਖਦੀਪ ਦੇ ਪਾਪਾ ਕਹਿੰਦੇ, ਪ੍ਰਤਾਪ, ਜਾਂ ਤਾਂ ਤੂੰ ਆਪਣੀ ਮਾਂ ਨੂੰ ਬੋਲਣ ਤੋਂ ਚੁੱਪ ਕਰਾ ਲੈ, ਨਹੀਂ ਤਾਂ ਮੈਂ ਬੋਲਣ ਲੱਗ ਗਿਆ ਤਾਂ ਬਹੁਤ ਬੁਰਾ ਲੱਗੇਗਾ। ਮੈਂ ਕਹਿੰਦਾ, ਮੰਮੀ ਜੀ ਪਲੀਜ਼ ਚੁੱਪ ਹੋ ਜਾਓ ਤੁਸੀਂ, ਸੁਣ ਲੈਣ ਲੈਣ ਦੇ ਅੱਜ ਆਖਰੀ ਵਾਰ, ਅੱਜ ਤੋਂ ਬਾਅਦ ਇਹ ਕਹਾਣੀ ਹੀ ਖਤਮ ਹੋ ਜਾਏਗੀ। ਤਾਂ ਬਲਜੀਤ ਕੌਰ ਦੀ ਬੋਲਤੀ ਬੰਦ ਹੋ ਗਈ। ਫਿਰ ਸੁਖਦੀਪ ਨੇ ਸਾਰੀ ਗੱਲ ਆਪਣੇ ਪਾਪਾ ਤੇ ਪ੍ਰਤਾਪ ਨੂੰ ਦੱਸੀ ਕਿ ਮਾਸੀ ਜੀ ਆਪਣੇ ਮੁੰਡੇ ਮਨਰਾਜ ਦੇ ਨਾਲ ਮੰਮੀ ਜੀ ਨੂੰ ਮਿਲਣ ਆਏ ਸੀ ਤੇ ਦੋ ਦਿਨ ਰਹਿ ਕੇ ਕੇ ਵੀ ਗਏ ਸੀ। ਅਚਾਨਕ ਹੀ ਮਨਰਾਜ ਦੇ ਸਿਰ ਵਿੱਚ ਦਰਦ ਹੋਣ ਲੱਗ ਗਿਆ। ਉਸ ਨੇ ਮੇਰੇ ਤੋਂ ਦਵਾਈ ਮੰਗੀ ਸੀ, ਕਹਿੰਦਾ ਭਾਬੀ ਦਵਾਈ ਦੇ ਦੇ, ਮੇਰੇ ਸਿਰ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ ਹੈ। ਮੈਂ ਮਨਰਾਜ ਨੂੰ ਦਵਾਈ ਤਾਂ ਦੇ ਦਿੱਤੀ, ਪਰ ਮੰਮੀ ਜੀ ਨੇ ਉੱਥੇ ਕੋਲ ਹੀ ਕਿਹਾ, ਸੁਖਦੀਪ, ਜੇ ਦਵਾਈ ਦੇ ਦਿੱਤੀ ਤਾਂ ਥੋੜ੍ਹਾ ਥੋੜ੍ਹਾ ਸਿਰ 'ਤੇ ਤੇਲ ਲਗਾ ਕੇ ਮਾਲਿਸ਼ ਕਰ ਦੇ, ਇਸ ਨਾਲ ਇਸ ਨੂੰ ਆਰਾਮ ਮਿਲ ਜਾਏਗਾ। ਮੈਂ ਮੰਮੀ ਜੀ ਨੂੰ ਇਸ਼ਾਰੇ ਨਾਲ ਕਿਹਾ ਵੀ ਸੀ ਕਿ ਮੰਮੀ ਜੀ, ਮੈਂ ਤੇਲ ਕਿਵੇਂ ਲਗਾਵਾਂਗੀ, ਤੁਹਾਨੂੰ ਪਤਾ ਹੈ ਕਿ ਜੇ ਪ੍ਰਤਾਪ ਨੂੰ ਪਤਾ ਲੱਗ ਗਿਆ ਤਾਂ ਉਹ ਕਿੰਨਾ ਗੁੱਸਾ ਕਰੇਗਾ। ਪਰ ਫਿਰ ਵੀ ਮੰਮੀ ਜੀ ਨੇ ਮੇਰੀ ਗੱਲ ਇੱਕ ਗੱਲ ਨਹੀਂ ਸੁਣੀ। ਉੱਥੇ ਮਾਸੀ ਜੀ ਵੀ ਕੋਲ ਹੀ ਬੈਠੇ ਸੀ, ਮਨਰਾਜ ਸੀ, ਮੰਮੀ ਜੀ ਸੀ, ਸਾਰੇ ਹੀ ਸੀ। ਸਭ ਦੇ ਸਾਹਮਣੇ ਮੈਨੂੰ ਜ਼ਬਰਦਸਤੀ ਕਿਹਾ, ਨਹੀਂ ਬੇਟਾ, ਦਿਓਰ ਵੀ ਤਾਂ ਭਰਾਵਾਂ ਵਰਗਾ ਹੁੰਦਾ ਹੈ, ਤੇਲ ਲਗਾ ਦੇ, ਤੇਲ ਲਗਾਉਣ ਨਾਲ ਕੀ ਹੁੰਦਾ, ਇਸ ਸਿਰ ਦਰ ਸਿਰ ਦਰਦ ਹੋ ਰਿਹਾ ਹੈ, ਜੇ ਕੋਈ ਤਕਲੀਫ ਵਿੱਚ ਹੋਵੇ ਤਾਂ ਕਿਸੇ ਦੀ ਸੇਵਾ ਕਰਨਾ ਪਾਪ ਨਹੀਂ ਹੁੰਦਾ। ਮਾਸੀ ਜੀ ਵੀ ਲਗਾਤਾਰ ਮੈਨੂੰ ਦੇਖ ਦੇਖ ਜਾ ਰਹੇ ਸੀ। ਭਲਾ ਸਾਰਿਆਂ ਦੇ ਸਾਹਮਣੇ ਮੈਂ ਹੁਣ ਕਿਵੇਂ ਜਵਾਬ ਦਿੰਦੀ। ਮੰਮੀ ਜੀ ਨੂੰ ਜਦੋਂ ਚੰਗੀ ਤਰ੍ਹਾਂ ਪਤਾ ਸੀ ਕਿ ਤੁਹਾਨੂੰ ਇਹ ਸਭ ਕੁਝ ਪਸੰਦ ਨਹੀਂ ਹੈ, ਤਾਂ ਇਸ ਦੇ ਬਾਵਜੂਦ ਵੀ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਵਾਰ-ਵਾਰ ਕਿਹਾ, ਤਾਂ ਫਿਰ ਮੈਂ ਕੀ ਕਰ ਸਕਦੀ ਸੀ। ਮੈਂ ਮਨਰਾਜ ਦੇ ਸਿਰ ਵਿੱਚ ਤੇਲ ਲਗਾਉਣ ਲੱਗ ਗਈ ਅਤੇ ਉੱਥੇ ਸਾਰੇ ਬੈਠੇ ਸੀ, ਪੂਰਾ ਪਰਿਵਾਰ ਸੀ। ਫਿਰ ਉੱਥੇ ਮੈਂ ਇਹੋ ਜਿਹੀ ਕਿਹੜੀ ਗਲਤ ਹਰਕਤ ਕਰ ਦਿੱਤੀ ਅਤੇ ਇਸ ਵਿੱਚ ਪਤਾ ਨਹੀਂ ਕਦੋਂ ਮੰਮੀ ਜੀ ਨੇ ਫੋਟੋ ਖਿੱਚ ਲਈ ਤੇ ਮਾਸੀ ਜੀ ਦੇ ਜਾਣ ਤੋਂ ਬਾਅਦ ਪ੍ਰਤਾਪ ਨੂੰ ਭੇਜ ਦਿੱਤੀ ਤੇ ਫਿਰ ਇਹ ਸਾਰੀ ਮਹਾਭਾਰਤ ਕਰਵਾ ਦਿੱਤਾ। ਤਾਂ ਬਲਜੀਤ ਕੌਰ ਕਹਿੰਦੀ, ਵਾਹ ਬਹੂ, ਕਿੰਨੇ ਆਰਾਮ ਨਾਲ ਇਹ ਕਹਾਣੀ ਬਣਾ ਦਿੱਤੀ ਤੂੰ ਮੈਨੂੰ ਬੇਇੱਜ਼ਤ ਕਰਨ ਦੇ ਲਈ। ਤਾਂ ਸੁਖਦੀਪ ਕਹਿੰਦੀ, ਝੂਠ ਕੀ ਬੋਲਿਆ ਮੰਮੀ ਜੀ ਮੈਂ, ਜੇ ਮੈਂ ਝੂਠੀ ਹਾਂ ਤਾਂ ਹੁਣੇ ਮਾਸੀ ਨੂੰ ਫੋਨ ਕਰੋ ਤੇ ਫੋਨ ਸਪੀਕਰ 'ਤੇ ਕਰਕੇ ਸਾਰੀਆਂ ਗੱਲਾਂ ਇੱਥੇ ਹੀ ਕਲੀਅਰ ਹੋ ਜਾਣਗੀਆਂ। ਤਾਂ ਬਲਜੀਤ ਕੌਰ ਕਹਿੰਦੀ, ਬਹੂ ਆਪਣੀਆਂ ਇਹਨਾਂ ਉਜਰੀਆਂ ਹਰਕਤਾਂ ਦੇ ਚੱਕਰ ਵਿੱਚ ਮੇਰੀ ਬੇਇੱਜ਼ਤੀ ਨਾ ਕਰਵਾ, ਮੇਰੀ ਭੈਣ ਹੈ। ਤਾਂ ਸੁਖਦੀਪ ਕਹਿੰਦੀ, ਹਾਂ ਤਾਂ ਤੁਹਾਡੀ ਭੈਣ ਹੈ ਨਾ ਮੰਮੀ ਜੀ, ਉਹ ਤਾਂ ਝੂਠ ਨਹੀਂ ਬੋਲਣਗੇ ਨਾ, ਇੱਥੇ ਸਵਾਲ ਮੇਰੀ ਜ਼ਿੰਦਗੀ ਦਾ ਹੈ, ਮੇਰੇ ਚਰਿੱਤਰ 'ਤੇ ਦਾਗ ਲਗਾਇਆ ਜਾ ਰਿਹਾ ਹੈ। ਮੰਮੀ ਜੀ ਪੁੱਛਣਾ ਤਾਂ ਬਣਦਾ ਹੀ ਹੈ ਨਾ ਮਾਸੀ ਜੀ ਨੂੰ ਪੁੱਛੋ। ਪ੍ਰਤਾਪ ਆਪਣੀ ਮਾਸੀ ਨੂੰ ਫੋਨ ਕਰੋ ਤੇ ਸਪੀਕਰ 'ਤੇ ਕਰੋ, ਸੁਖਦੀਪ ਗੱਲ ਕਰੇਗੀ, ਪ੍ਰਤਾਪ ਨੂੰ ਵੀ ਸੱਚਾਈ ਦਾ ਪਤਾ ਲੱਗਣਾ ਚਾਹੀਦਾ ਹੈ। ਇਸ ਲਈ ਪ੍ਰਤਾਪ ਨੇ ਵੀ ਉਸੇ ਵੇਲੇ ਆਪਣੀ ਮਾਸੀ ਨੂੰ ਫੋਨ ਲਗਾ ਕੇ ਫੋਨ ਸਪੀਕਰ 'ਤੇ ਕਰ ਦਿੱਤਾ। ਜਿਵੇਂ ਹੀ ਮਾਸੀ ਨੇ ਫੋਨ ਚੁੱਕਿਆ, ਸੁਖਦੀਪ ਨੇ ਕਿਹਾ, ਮਾਸੀ ਜੀ ਮੈਨੂੰ ਤੁਹਾਡੀ ਮਦਦ ਦੀ ਬਹੁਤ ਜ਼ਰੂਰਤ ਹੈ। ਤਾਂ ਉਸਦੀ ਮਾਸੀ ਕਹਿੰਦੀ, ਹਾਂ ਬੋਲ ਬੇਟਾ, ਕੀ ਹੋਇਆ? ਉਸ ਤੋਂ ਬਾਅਦ ਸੁਖਦੀਪ ਨੇ ਸਾਰੀ ਗੱਲ ਆਪਣੀ ਮਾਸੀ ਸੱਸ ਨੂੰ ਦੱਸੀ ਦਿੱਤੀ ਤੇ ਕਿਹਾ, ਮਾਸੀ ਜੀ ਹੁਣ ਮੇਰੀ ਇੱਜ਼ਤ ਤੁਹਾਡੇ ਹੱਥ ਵਿੱਚ ਹੈ, ਤੁਸੀਂ ਉਸ ਦਿਨ ਦੇ ਬਾਰੇ ਸਭ ਕੁਝ ਦੱਸ ਦਿਓ, ਮੈਂ ਫੋਨ ਸਪੀਕਰ 'ਤੇ ਕੀਤਾ ਹੈ। ਮੰਮੀ ਜੀ, ਪ੍ਰਤਾਪ, ਮੇਰੇ ਪਾਪਾ, ਪੂਰਾ ਪਰਿਵਾਰ ਇੱਥੇ ਹੈ, ਉਹ ਸਭ ਤੁਹਾਡੀ ਗੱਲ ਸੁਣ ਰਹੇ ਨੇ। ਹੁਣ ਤੁਹਾਡੀ ਗੱਲ 'ਤੇ ਹੀ ਮੇਰੀ ਜ਼ਿੰਦਗੀ ਦਾ ਫੈਸਲਾ ਵੀ ਹੋਵੇਗਾ। ਤਾਂ ਉਸਦੀ ਮਾਸੀ ਸੱਸ ਕਹਿੰਦੀ, ਕਿਹੋ ਜਿਹਾ ਫੈਸਲਾ ਬਹੂ, ਤੂੰ ਗਲਤ ਕੀ ਕੀਤਾ ਹੈ ਅਤੇ ਕਿੱਥੇ ਹੈ ਬਲਜੀਤ, ਜ਼ਰਾ ਉਸਨੂੰ ਫੋਨ ਤਾਂ ਦੇ, ਮੈਂ ਉਸ ਨੂੰ ਦੱਸਦੀ ਆਂ ਕੀ ਨਾਟਕ ਲਗਾ ਰੱਖਿਆ ਹੈ। ਦੱਸੋ ਭਲਾ ਇਸ ਤਰ੍ਹਾਂ ਕੌਣ ਬੇਇੱਜ਼ਤ ਕਰਦਾ ਹੈ ਆਪਣੀ ਨੂੰਹ ਨੂੰ? ਤੇ ਮਨਰਾਜ ਦੇ ਸਿਰ ਦਰਦ ਹੋ ਰਿਹਾ ਸੀ ਤਾਂ ਤੂੰ ਤਾਂ ਬਸ ਦਵਾਈ ਹੀ ਦਿੱਤੀ ਸੀ, ਉਹ ਤਾਂ ਬਲਜੀਤ ਨੇ ਹੀ ਜ਼ਬਰਦਸਤੀ ਤੇਲ ਲਗਵਾਉਣ ਲਗਵਾਇਆ ਸੀ ਤੇਰੇ ਤੋਂ। ਜੇ ਬਲਜੀਤ ਨੂੰ ਪਤਾ ਸੀ ਕਿ ਉਸਦੇ ਪੁੱਤ ਨੂੰ ਇਹ ਸਭ ਕੁਝ ਪਸੰਦ ਨਹੀਂ ਹੈ ਤਾਂ ਫਿਰ ਕਿਉਂ ਕੀਤੀ ਉਸ ਨੇ ਤੇਰੇ ਨਾਲ ਜ਼ਬਰਦਸਤੀ? ਅਤੇ ਜੇ ਜ਼ਬਰਦਸਤੀ ਨਾਲ ਤੇਲ ਲਗਵਾਇਆ ਵੀ ਤਾਂ ਫਿਰ ਫੋਟੋ ਕਿਉਂ ਖਿੱਚੀ ਸੀ? ਭਾਈ ਇਹ ਤਾਂ ਇਹ ਤਾਂ ਸਰਸਰੀ ਗੱਲ ਹੈ, ਸਰਸਰ ਗਲਤ ਹੈ।
ਜੇ ਇਹ ਗੱਲ ਇਸ ਗੱਲ 'ਤੇ ਲੜਾਈ ਹੋ ਰਹੀ ਹੈ ਤਾਂ ਲੜਨ ਵਾਲੀ ਵਾਲਾ ਵੀ ਗਲਤ ਹੈ ਅਤੇ ਬਲਜੀਤ ਨੂੰ ਬਹੁਤ ਗਲਤ ਕਰ ਰਿਹਾ ਬਹੁਤ ਗਲਤ ਕਰ ਰਹੀ ਹੈ। ਤਾਂ ਬਲਜੀਤ ਕੌਰ ਕਹਿੰਦੀ, ਭੈਣ ਜੀ, ਹੁਣ ਤੂੰ ਵੀ ਬਹੂ ਦੀ ਦਾ ਹੀ ਪੱਖ ਲੈ ਲਿਆ, ਆਪਣੀ ਭੈਣ ਨੂੰ ਤੂੰ ਝੂਠੀ ਸਾਬਤ ਕਰਦੀ ਹੈ। ਮੈਂ ਕਹਿੰਦਾ ਬੱਸ ਮੰਮੀ, ਬਹੁਤ ਹੋ ਗਿਆ। ਤਾਂ ਉਸਨੇ ਗੁੱਸੇ ਨਾਲ ਫੋਨ ਖੋਹ ਕੇ ਕੱਟ ਦਿੱਤਾ ਤੇ ਪ੍ਰਤਾਪ ਗੁੱਸੇ ਨਾਲ ਆਪਣੀ ਮੰਮੀ ਨੂੰ ਕਹਿੰਦਾ, ਮੰਮੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਤੁਸੀਂ ਇਹ ਸਭ ਕਿਉਂ ਕੀਤਾ? ਮੰਮੀ, ਤੁਹਾਨੂੰ ਜ਼ਰਾ ਵੀ ਅਹਿਸਾਸ ਹੈ ਕਿ ਤੁਹਾਡੀ ਹਰਕਤ ਦੀ ਵਜ੍ਹਾ ਨਾਲ ਮੇਰੇ 'ਤੇ ਕੀ ਬੀਤ ਰਹੀ ਹੈ? ਮੈਂ ਪਿਛਲੇ ਪੰਦਰਾਂ ਦਿਨਾਂ ਤੋਂ ਮੇਰੇ ਤੇ ਸੁਖਦੀਪ ਦੇ ਵਿੱਚ ਬੋਲ ਚਾਲ ਬੰਦ ਹੈ, ਸਾਡੇ ਵਿੱਚ ਕਿੰਨਾ ਤਣਾਅ ਹੈ, ਲੜਾਈ ਹੈ ਅਤੇ ਗੱਲ ਇੰਨੀ ਵੱਧ ਗਈ ਹੈ ਕਿ ਅੱਜ ਸੁਖਦੀਪ ਦੇ ਪਾਪਾ ਵੀ ਆ ਗਏ, ਮੇਰੇ ਨਾਲ ਗੁੱਸੇ ਹੋ ਰਹੇ ਨੇ ਤੇ ਨਾਰਾਜ਼ ਹੋ ਰਹੇ ਨੇ। ਤੂੰ ਤਾਂ ਮੇਰੇ ਸਹੁਰਿਆਂ 'ਤੇ ਮੇਰੀ ਇੱਜ਼ਤ ਨਹੀਂ ਛੱਡੀ। ਕਿਉਂ ਕਿਉਂ ਮੰਮੀ, ਕਿਉਂ ਕੀਤਾ ਤੂੰ ਇਸ ਤਰ੍ਹਾਂ? ਮੇਰੇ ਚੱਕਰ ਵਿੱਚ ਮੈਂ ਤਾਂ ਬਿਲਕੁਲ ਬੇਇੱਜ਼ਤ ਹੋ ਗਿਆ। ਆਖਰ ਚਾਹੁੰਦੀ ਕੀ ਹੈ ਤੂੰ? ਤਾਂ ਸੁਖਦੀਪ ਕਹਿੰਦੀ, ਮੈਂ ਦੱਸਦੀ ਆਂ ਮੰਮੀ ਜੀ ਕੀ ਸੋਚਦੇ ਆ। ਮੈਂ ਕਿਹਾ ਮੰਮੀ ਜੀ ਇਹ ਸੀ ਕਿ ਉਹ ਮੇਰੇ ਖਿਲਾਫ ਉਲਟਾ ਸਿੱਧਾ ਤੁਹਾਨੂੰ ਭਰਦੀ ਰਹੇਗੀ ਤਾਂ ਤੁਸੀਂ ਮੇਰੀ ਗੱਲ ਘੱਟ ਸੁਣੋਗੇ, ਜਿਵੇਂ ਉਹ ਕਹੇਗੀ ਉਹ ਉਹਨਾਂ ਦੇ ਹਿਸਾਬ ਨਾਲ ਹੀ ਚੱਲੋਗੇ। ਉਹ ਤੁਹਾਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਹੈ। ਉਹਨਾਂ ਨੂੰ ਡਰ ਹੈ ਕਿ ਮੇਰੇ ਆਉਣ ਤੋਂ ਬਾਅਦ ਤੁਸੀਂ ਕਿਤੇ ਉਹਨਾਂ ਦੀਆਂ ਗੱਲਾਂ ਸੁਣਨਾ ਬੰਦ ਨਾ ਕਰ ਦਿਓ, ਇਸ ਲਈ ਉਹਨਾਂ ਨੇ ਆਪਣਾ ਦਬਾਅ ਬਣਾਉਣ ਦੇ ਚੱਕਰ ਵਿੱਚ ਮੈਨੂੰ ਬੇਇੱਜ਼ਤ ਕਰਕੇ ਰੱਖ ਦਿੱਤਾ। ਹੁਣ ਬਲਜੀਤ ਕੌਰ ਦੀ ਬੋਲਤੀ ਬੰਦ ਹੋ ਗਈ ਸੀ ਕਿਉਂਕਿ ਉਸਦੀ ਇਹ ਹਰਕਤ ਫੜੀ ਗਈ ਸੀ, ਬੇਇੱਜ਼ਤ ਹੋ ਕੇ ਹੋ ਗਈ ਸੀ। ਹੁਣ ਸੁਖਦੀਪ ਦੇ ਪਾਪਾ ਨੂੰ ਕੁਝ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ ਕਿਉਂਕਿ ਹੁਣ ਪ੍ਰਤਾਪ ਨੂੰ ਸਾਰੀ ਸੱਚਾਈ ਪਤਾ ਚੱਲ ਗਈ ਸੀ। ਸੁਖਦੀਪ ਦੇ ਪਾਪਾ ਨੇ ਕਿਹਾ, ਪ੍ਰਤਾਪ ਬੇਟਾ, ਮੈਨੂੰ ਮਾਫ਼ ਕਰਨਾ, ਜੇ ਤੂੰ ਇਹ ਗੱਲ ਪਹਿਲਾਂ ਹੀ ਸੁਣ ਲਈ ਹੁੰਦੀ ਤਾਂ ਅੱਜ ਮੈਨੂੰ ਆ ਕੇ ਇੱਥੇ ਇੰਨੀ ਮਹਾਂਭਾਰਤ ਕਰਨ ਦੀ ਜ਼ਰੂਰਤ ਨਾ ਪੈਂਦੀ ਤੇ ਤੇਰੇ ਲਈ ਮੇਰੇ ਮੂੰਹ ਵਿੱਚੋਂ ਇਹੋ ਜਿਹੇ ਸ਼ਬਦ ਨਾ ਨਿਕਲਦੇ, ਪਰ ਉਸ ਸਮੇਂ ਇਹ ਜ਼ਰੂਰੀ ਸੀ ਕਿਉਂਕਿ ਪਿਆਰ ਨਾਲ ਤਾਂ ਤੂੰ ਸਮਝ ਨਹੀਂ ਰਿਹਾ ਸੀ। ਪਰ ਇੱਕ ਗੱਲ ਹੋਰ, ਮੇਰੀ ਧੀ ਇਸ ਘਰ ਵਿੱਚ ਤਾਂ ਹੀ ਰਹੇਗੀ ਜੇ ਤੂੰ ਰਹੇਂਗਾ। ਮੈਂ ਆਪਣੀ ਧੀ ਦਾ ਵਿਆਹ ਤੇਰੇ ਨਾਲ ਕੀਤਾ ਹੈ, ਤੇਰੇ ਨਾਲ ਹੀ ਇਸ ਇਹ ਪਰਿਵਾਰ ਹੈ। ਜੇ ਤੂੰ ਇੱਥੇ ਨਹੀਂ ਰਹੇਂਗਾ ਤਾਂ ਮੇਰੀ ਧੀ ਵੀ ਇੱਥੇ ਨਹੀਂ ਰਹੇਗੀ ਕਿਉਂਕਿ ਇਹ ਪਰਿਵਾਰ ਇਸ ਲਾਇਕ ਨਹੀਂ ਹੈ।
ਕਿ ਮੈਂ ਆਪਣੀ ਧੀ ਨੂੰ ਇੱਥੇ ਦੁਬਾਰਾ ਛੱਡ ਸਕਾਂ। ਇਸ ਲਈ ਬਿਹਤਰ ਇਹ ਹੋਵੇਗਾ ਕਿ ਤੂੰ ਸੁਖਦੀਪ ਨੂੰ ਆਪਣੇ ਨਾਲ ਲੈ ਜਾ। ਜਾਂ ਪ੍ਰਤਾਪ ਕਹਿੰਦਾ ਤਾਂ ਪ੍ਰਤਾਪ ਕਹਿੰਦਾ, ਪਾਪਾ ਜੀ, ਹੁਣ ਤਾਂ ਮੈਂ ਸੁਖਦੀਪ ਨੂੰ ਕਿਸੇ ਵੀ ਕੀਮਤ 'ਤੇ ਇੱਥੇ ਨਹੀਂ ਛੱਡਾਂਗਾ, ਆਪਣੇ ਨਾਲ ਹੀ ਲੈ ਕੇ ਜਾਵਾਂਗਾ। ਹੁਣ ਤਾਂ ਮੈਂ ਖੁਦ ਹੀ ਉਸ ਨੂੰ ਇੱਥੇ ਨਹੀਂ ਛੱਡਣ ਵਾਲਾ। ਪ੍ਰਤਾਪ ਨੂੰ ਜਦੋਂ ਸਾਰੀ ਸੱਚਾਈ ਦਾ ਪਤਾ ਚੱਲ ਗਈ ਚੱਲ ਗਿਆ ਤਾਂ ਸੁਖਦੀਪ ਦੇ ਪਾਪਾ ਵਾਪਸ ਚਲੇ ਗਏ। ਇੱਧਰ ਮੈਂ ਸੁਖਦੀਪ ਨੂੰ ਕਹਿੰਦਾ, ਸੁਖਦੀਪ, ਪਲੀਜ਼ ਮੈਨੂੰ ਮਾਫ਼ ਕਰ ਦੇ। ਬਿਨਾਂ ਸੱਚਾਈ ਜਾਣੇ ਹੀ ਮੈਂ ਤੁਹਾਨੂੰ ਬਹੁਤ ਉਲਟਾ ਸਿੱਧਾ ਬੋਲਿਆ, ਤੈਨੂੰ ਦੁੱਖ ਦਿੱਤਾ ਹੈ, ਤਕਲੀਫ਼ ਪਹੁੰਚਾਈ ਹੈ, ਤੇਰੇ 'ਤੇ ਇੰਨਾ ਵੱਡਾ ਇਲਜ਼ਾਮ ਲਗਾਇਆ ਹੈ। ਮੈਨੂੰ ਮਾਫ਼ ਕਰ ਦੇ, ਪਰ ਹੁਣ ਹੋਰ ਨਹੀਂ। ਤੂੰ ਆਪਣਾ ਸਮਾਨ ਪੈਕ ਕਰ, ਆਪਾਂ ਕੱਲ੍ਹ ਹੀ ਇੱਥੋਂ ਨਿਕਲ ਜਾਵਾਂਗੇ। ਅਤੇ ਪ੍ਰਤਾਪ ਆਪਣੀ ਮੰਮੀ ਵੱਲ ਦੇਖ ਕੇ ਕਹਿੰਦਾ, ਇਹ ਤਾਂ ਮੈਂ ਇਹ ਤਾਂ ਮਾਂ ਹੈ ਨਾ, ਇਸ ਨੂੰ ਕੀ ਮੈਂ ਕਹਾ ਕਹਿ ਸਕਦਾ ਹਾਂ। ਇਹਨਾਂ ਦੀਆਂ ਹਰਕਤਾਂ 'ਤੇ ਕਿਹੜਾ ਸਜ਼ਾ ਕਿਹੜੀ ਸਜ਼ਾ ਦਿਆਂ, ਮੈਂ ਪੁੱਤ ਹਾਂ ਨਾ, ਇੰਨੀ ਹਿੰਮਤ ਤਾਂ ਮੇਰੇ ਵਿੱਚ ਹੈ ਨਹੀਂ ਕਿ ਮੰਮੀ ਨੂੰ ਸਜ਼ਾ ਦੇ ਸਕਾਂ। ਉਸਦੀ ਸਜ਼ਾ ਇਹੀ ਰਹੇਗੀ ਕਿ ਉਸਨੂੰ ਆਪਣੇ ਪੁੱਤ ਤੇ ਨੂੰਹ ਤੋਂ ਦੂਰ ਬਹੁਤ ਵੱਡੀ ਸਜ਼ਾ ਹੈ। ਫਿਰ ਉਸ ਨੂੰ ਆਪਣੇ ਪੁੱਤ ਤੇ ਨੂੰਹ ਦੀ ਕੀਮਤ ਦਾ ਪਤਾ ਲੱਗੇਗੀ ਲੱਗੇਗਾ। ਜਦੋਂ ਉਸ ਨੂੰ ਆਪਣੇ ਪਰਿਵਾਰ ਦੀ ਕਮੀ ਮਹਿਸੂਸ ਹੋਵੇਗੀ ਤਾਂ ਆਪਣੀ ਗਲਤੀ ਦਾ ਅਹਿਸਾਸ ਹੋਵੇਗਾ। ਫਿਰ ਆਪਾਂ ਇੱਥੇ ਦੁਬਾਰਾ ਵਾਪਸ ਆ ਜਾਵਾਂਗੇ। ਜਦੋਂ ਤੱਕ ਮੰਮੀ ਆਪਣੀਆਂ ਹਰਕਤਾਂ ਨੂੰ ਛੱਡ ਨਹੀਂ ਦਿੰਦੀ, ਇਸ ਘਰ ਵਿੱਚ ਸ਼ਾਂਤੀ ਦਾ ਮਾਹੌਲ ਮਾਹੌਲ ਬਣ ਕੇ ਬਣ ਕੇ ਰੱਖ ਨਹੀਂ ਰੱਖ ਨਹੀਂ ਰੱਖ ਸਕਦੀ, ਉਦੋਂ ਤੱਕ ਆਪਾਂ ਇਸ ਘਰ ਵਿੱਚ ਵਾਪਸ ਨਹੀਂ ਆਵਾਂਗੇ। ਮੰਨਿਆ ਕਿ ਮੈਂ ਸ਼ੱਕੀ ਹਾਂ, ਪਰ ਤੁਸੀਂ ਤਾਂ ਮੇਰੇ ਸ਼ੱਕ ਨੂੰ ਬੜ੍ਹਾਵਾ ਦਿੱਤਾ। ਕਹਿੰਦੇ ਹੋਏ ਮੈਂ ਸੁਖਦੀਪ ਨੂੰ ਕਮਰੇ ਵਿੱਚ ਲੈ ਗਿਆ। ਅੱਜ ਬਲਜੀਤ ਕੌਰ ਦੀ ਵੀ ਚੁੱਪ ਸੀ। ਪੁੱਤ ਦਾ ਸਾਹਮਣਾ ਕਰਨ ਦੀ ਉਸਦੀ ਹਿੰਮਤ ਨਹੀਂ ਹੋ ਰਹੀ ਸੀ। ਸਾਰੀ ਗਲਤੀ ਤਾਂ ਉਸਦੀ ਅੱਜ ਫੜੀ ਗਈ ਸੀ ਜੋ ਉਹ ਵੀ ਸਾਰਿਆਂ ਦੇ ਸਾਹਮਣੇ। ਦੋਸਤ ਦੋਸਤੋ, ਬਲਜੀਤ ਕੌਰ ਨੇ ਜੋ ਕੀਤਾ ਸੋ ਕੀਤਾ, ਪਰ ਇਸਦੀ ਇਸ ਵਿੱਚ ਗਲਤੀ ਪ੍ਰਤਾਪ ਦੀ ਵੀ ਸੀ। ਦੁਨੀਆ ਵਿੱਚ ਅੱਜ ਵੀ ਇਹੋ ਜਿਹੇ ਪਤੀ ਨੇ ਜੋ ਆਪਣੀਆਂ ਪਤਨੀਆਂ 'ਤੇ ਸ਼ੱਕ ਕਰਦੇ ਨੇ। ਪਤੀ ਪਤਨੀ ਦੇ ਰਿਸ਼ਤੇ ਦੀ ਨੀਂਹ ਵਿਸ਼ਵਾਸ 'ਤੇ ਖੜ੍ਹੀ ਹੈ। ਜਦੋਂ ਤੱਕ ਵਿਸ਼ਵਾਸ ਨਹੀਂ ਹੈ, ਉਦੋਂ ਤੱਕ ਕੋਈ ਵੀ ਰਿਸ਼ਤਾ ਕਾਇਮ ਨਹੀਂ ਹੈ ਰਹਿ ਸਕਦਾ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।